ਸੋ ਅੱਜ ਜਿਹੜਾ ਵੇਲਾ ਹੈ, ਉਹ Canada ਨੂੰ ਲੈ ਕੇ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਵਾਲਾ ਹੈ। ਜਦੋਂ ਅਸੀਂ ਬਹੁਤ ਸਾਰੇ ਲੋਕਾਂ ਨੂੰ ਪੰਜਾਬ 'ਚ ਦੇਖਦੇ ਹਾਂ ਜਿਨ੍ਹਾਂ ਦੇ ਬੱਚੇ Canada ਗਏ ਹੋਏ ਨੇ, ਉਹ ਚਿੰਤਿਤ ਹੋਏ ਪਏ ਨੇ, ਆਪ ਮੁਹਾਰੇ ਚਿੰਤਿਤ ਹੋਏ ਪਏ ਨੇ। ਅੱਧੀਆਂ ਅੱਧੀਆਂ ਰਾਤਾਂ ਤੱਕ ਉਹ ਆਪਣੇ ਬੱਚਿਆਂ ਨਾਲ ਗੱਲ ਕਰਦੇ ਰਹਿੰਦੇ ਨੇ, ਪੁੱਛਦੇ ਰਹਿੰਦੇ ਨੇ ਕੰਮ ਮਿਲਿਆ ਨਹੀਂ ਮਿਲਿਆ। ਔਰ ਬਹੁਤ ਸਾਰੇ ਜਿਹੜੇ ਸਾਡੇ ਬੱਚੇ Canada ਗਏ ਨੇ, ਇੱਥੇ ਉਹਨਾਂ ਦੇ ਜਿਹੜੇ ਛੋਟੇ ਵੱਡੇ ਭੈਣ ਭਰਾ ਨੇ, ਜਿਹੜੇ ਲਗਾਤਾਰ ਇਹ ਪੁੱਛਦੇ ਸੀ ਵੀ ਅਸੀਂ ਕਦੋਂ ਆਈਏ, ਕਦੋਂ ਫਾਈਲ ਲਾਈਏ, ਉਹ ਵੀ ਇਸ ਵੇਲੇ ਬਿਲਕੁਲ ਇੱਕ ਤਰੀਕੇ ਨਾਲ ਸਦਮੇ ਦੀ ਸਥਿਤੀ 'ਚ ਨੇ, ਕਿਉਂਕਿ Canada ਦੀ ਸਰਕਾਰ ਨੇ ਜਾਂ Canada 'ਚ ਜਿਸ ਤਰ੍ਹਾਂ ਦੇ ਹਾਲਾਤ ਬਣੇ ਨੇ, ਖਾਸ ਤੌਰ ਤੇ Canada ਜਾ ਕੇ ਪੜ੍ਹਨ ਦਾ ਸੁਪਨਾ ਜਿਨ੍ਹਾਂ ਨੇ ਪਾਲਿਆ ਸੀ, ਉਹਨਾਂ ਦੇ ਸੁਪਨੇ ਗ੍ਰਹਿਣ ਹੇਠਾਂ ਨੇ। ਹੁਣ ਇਹ ਸਥਿਤੀਆਂ ਪੰਜਾਬ 'ਚ ਜਦੋਂ ਮੈਂ ਦੇਖਦਾ, ਮੈਨੂੰ ਪਤਾ ਲੱਗਿਆ ਕਿ ਬਹੁਤ ਸਾਰੇ ਜਿਹੜੇ ਆਇਲਟਸ ਕਰਾਉਣ ਵਾਲੇ ਸੈਂਟਰ ਨੇ ਉਹ ਬੰਦ ਹੋ ਚੁੱਕੇ ਨੇ। ਬਹੁਤ ਸਾਰੇ ਛੋਟੇ-ਛੋਟੇ ਏਜੰਟ ਪਿੰਡਾਂ ਦੇ ਕਸਬਿਆਂ 'ਚ, ਸ਼ਹਿਰਾਂ ਦੀਆਂ ਨੁੱਕਰਾਂ 'ਚ ਔਰ ਇਮੀਗ੍ਰੇਸ਼ਨ ਦੇ ਬਾਜ਼ਾਰਾਂ 'ਚ ਬਹੁਤ ਸਾਰੇ ਏਜੰਟਾਂ ਨੇ ਕਿਰਾਏ ਨਹੀਂ ਦਿੱਤੇ ਦੋ ਦੋ ਤਿੰਨ ਤਿੰਨ ਮਹੀਨਿਆਂ ਦੇ, ਕਈ ਬੰਦ ਕਰ ਗਏ, ਕਈ ਬੰਦ ਕਰਕੇ ਜਾ ਸਕਦੇ ਨੇ। ਕਮੀ ਬਹੁਤ ਵੱਡੇ ਪੱਧਰ ਤੇ ਆਈ ਹੈ Canada ਜਾਣ ਵਾਲੇ ਵਿਦਿਆਰਥੀਆਂ ਦੀ। ਹੁਣ ਇਸ ਵਿਸ਼ਾ ਜਿਹੜਾ ਹੈ, ਇਹਨੂੰ ਕਿਸੇ ਐਕਸਪਰਟ ਨਾਲ ਵਿਚਾਰੇ ਬਿਨਾਂ ਇਹਦੇ ਨਿਚੋੜ ਤੇ ਨਹੀਂ ਪਹੁੰਚਿਆ ਜਾ ਸਕਦਾ। ਸੋ ਮੇਰੇ ਨਾਲ ਨੇ ਤੀਰਥ ਸਿੰਘ, ਜਿਹੜੇ ਕਿ ਮੰਨੇ ਪਰਮੰਨੇ ਸਲਾਹਕਾਰ ਵੀ ਨੇ ਔਰ ਜਿਨ੍ਹਾਂ ਨੇ ਬਹੁਤ ਸਮਝਾਇਆ ਪਿਛਲੇ ਸਮਿਆਂ ਦੇ ਵਿੱਚ ਵੀ ਵਿਦਿਆਰਥੀਆਂ ਨੂੰ। ਦੇਖੋ, ਬਾਹਰ ਜਾ ਕੇ ਪੜ੍ਹਨਾ ਹਰ ਵਿਦਿਆਰਥੀ ਦਾ ਇੱਕ ਨਿੱਜੀ ਹੱਕ ਹੈ, ਪਰ ਸਹੀ ਤਰੀਕੇ ਨਾਲ ਉਹਨਾਂ ਨੂੰ ਗਾਈਡੈਂਸ ਦਿੱਤੀ ਜਾਵੇ, ਇਹ ਕਰਤੱਵ ਹੈ ਉਸ ਕੰਸਲਟੈਂਟ ਦਾ ਜਿਹਦੇ ਕੋਲੇ ਵਿਦਿਆਰਥੀ ਆਉਂਦਾ ਹੈ। ਹੁਣ ਤੀਰਥ ਸਿੰਘ ਮੇਰੇ ਨਾਲ ਨੇ, ਉਹਨਾਂ ਤੋਂ ਵੱਖ-ਵੱਖ ਪਹਿਲੂ ਨੇ ਜਿਹੜੇ ਵੱਖ-ਵੱਖ ਪਹਿਲੂਆਂ ਤੇ ਉਹਨਾਂ ਤੋਂ ਅੱਜ ਸੱਚਾਈ ਭਰੀ ਜਾਣਕਾਰੀ ਹਾਸਲ ਕਰਦੇ ਹਾਂ। ਉਂਝ ਤੀਰਥ ਸਿੰਘ ਪਨੈਕਲ ਸੱਚ ਬੋਲਣ ਦੇ ਲਈ ਪਹਿਲਾਂ ਵੀ ਬਹੁਤ ਪ੍ਰਸਿੱਧ ਨੇ ਵਿਦਿਆਰਥੀਆਂ 'ਚ। ਤੀਰਥ ਜੀ, ਸਤਿ ਸ਼੍ਰੀ ਅਕਾਲ ਜੀ।
Thank you sir, ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੀਰਥ ਜੀ, ਹੁਣ ਕੀ ਮੰਨਿਆ ਜਾਵੇ? ਏਜੰਟਾਂ ਦੇ ਦਫ਼ਤਰ ਵਿਹਲੇ ਹੋ ਰਹੇ ਨੇ, ਖਾਲੀ ਹੋ ਰਹੇ ਨੇ, ਕਿਰਾਇਆਂ ਵਾਲੇ ਛੱਡ ਰਹੇ ਨੇ, ਜਿਹੜੇ ਮੁੱਲ ਵਾਲੇ ਨੇ ਹਜੇ ਬੈਠੇ ਨੇ, ਤੇ ਬੱਚੇ Canada 'ਚ ਜਿਨ੍ਹਾਂ ਨੇ ਜਾਣਾ ਸੀ ਉਹਨਾਂ ਦੇ ਸੁਪਨੇ ਜੇ ਅੱਧ ਵਿਚਕਾਰ ਰਹਿ ਗਏ। ਹੁਣ ਤੁਹਾਡੀ ਪਾਰਖੂ ਨਜ਼ਰ ਕੀ ਕਹਿੰਦੀ ਹੈ, ਇਹ ਬਣਿਆ ਕੀ ਹੈ Canada ਦਾ, ਪਹਿਲਾਂ ਤਾਂ ਇਹ ਦੱਸੋ।
ਸਰ, ਇਹ ਮੈਂ ਹਰ ਬੰਦੇ ਦਾ ਕਹਿੰਦੇ ਨਾ ਇੱਕ ਆਪਣਾ ਨਜ਼ਰੀਆ ਦੇਖਣ ਦਾ ਹਰ ਚੀਜ਼ ਨੂੰ, ਤੇ ਜਿੱਦਾਂ ਕਿ ਹੁਣ ਤੁਹਾਡੇ ਨਾਲ ਹੀ ਸਰ ਬਹੁਤ ਜ਼ਿਆਦਾ ਇੱਕ ਲੰਬਾ ਸਮਾਂ ਆਪਾਂ ਮਤਲਬ ਕੱਢ ਚੁੱਕੇ ਹਾਂ, ਤੇ ਕਈ ਵਾਰੀ ਨਾ ਜਦੋਂ ਸਾਡੀਆਂ ਵੀਡੀਓਜ਼ ਦੇ ਵਿੱਚ ਵੀ, ਸੋ ਮੈਂ ਇੱਥੇ ਡਿਸਕਸ਼ਨ ਕਰਦਾ ਕਿ ਸਾਡੀਆਂ ਵੀਡੀਓਜ਼ ਦੇ ਵਿੱਚ ਵੀ ਨਾ ਕਈ ਵਾਰੀ ਲੋਕ ਕਮੈਂਟ ਮਾਰਦੇ ਆ, ਸ਼ਾਇਦ ਇਹਨਾਂ ਦੀਆਂ ਦੁਕਾਨਦਾਰੀਆਂ ਠੰਡੀਆਂ ਹੋਈਆਂ ਕਰਕੇ ਇਦਾਂ ਦੀਆਂ ਗੱਲਾਂ ਕਰਦੇ ਆ, ਕਿ ਇਦਾਂ ਦੀਆਂ ਸੱਚੀਆਂ ਜਾਂ ਮਿੱਠੀਆਂ ਮਿੱਠੀਆਂ ਗੱਲਾਂ ਕਰਦੇ ਆ। ਪਰ ਮੈਂ ਤਾਂ ਕਹਿੰਦਾ ਹੁੰਦਾ ਕਿ ਕੋਈ ਵੀ ਕਰੈਕਟਰ ਸਰਟੀਫਿਕੇਟ ਦੇਣ ਹੋਣਾ, ਪਿਛਲੇ ਸ਼ੋਅ ਸਾਰੇ ਜ਼ਰੂਰ ਦੇਖਿਆ ਕਰੋ ਕਿ ਹਾਂ ਵੀ ਅਸੀਂ ਕਦੇ ਵੀ ਇਸ ਮੰਚ ਨੂੰ ਪ੍ਰੋਫੈਸ਼ਨਲੀ ਨਹੀਂ ਬਣਾਇਆ, ਕਦੇ ਵੀ ਇਸ ਮੰਚ ਤੇ ਹੋਕੇ ਨਹੀਂ ਲਾਏ ਕਿ ਭਰਾ ਕਿ ਆ ਇੰਨੇ ਆ ਚੀਜ਼ਾਂ ਆ ਜਾ।
ਅਸੀਂ ਤਾਂ ਜੋ ਅਗਲੇ ਦੀ ਪ੍ਰੋਬਲਮ ਆ ਇੱਥੇ ਦੱਸੀ ਤੇ ਪ੍ਰੋਬਲਮ ਦਾ ਹੱਲ ਦੱਸਿਆ ਹਮੇਸ਼ਾ। ਸੋ ਅੱਜ ਜਿਹੜੀ ਇੱਕ ਨਵੀਂ ਪ੍ਰੋਬਲਮ ਆ ਨਾ ਸਰ, ਬਿਲਕੁਲ ਜਿਹੜੇ ਕਿ ਤੁਸੀਂ ਆ ਜਿਹੜੀ ਕਿ ਸਹੀ ਕਿਹਾ, ਇਹ ਉਹ ਸਮਾਂ ਆਇਆ ਜ਼ਰੂਰ ਆ ਕਿ ਜਿੱਥੇ ਕੀ ਹੈਗਾ ਇੱਕ ਕਹੋ ਡਾਊਨਫਾਲ ਇਮੀਗ੍ਰੇਸ਼ਨ ਇੰਡਸਟਰੀ ਦਾ ਆਇਆ। ਤੇ ਸਰ ਅੱਜ ਮੈਂ ਇੱਕ ਹੋਰ ਚੀਜ਼ ਕਹਾਂ, ਸ਼ਾਇਦ ਮਤਲਬ ਕਿ ਬੜੀ ਹੈਰਾਨਗੀ ਹੋਊਗੀ, ਪਰ ਮੈਂ ਬਹੁਤ ਖੁਸ਼ ਆ ਇਸ ਡਾਊਨਫਾਲ ਤੋਂ। ਖੁਸ਼ ਸਰ ਇਸ ਕਰਕੇ ਵੀ ਹੈਗਾ ਵਾਂ ਕਿਉਂਕਿ ਨਾ ਸਾਡੇ ਇੰਡਸਟਰੀ ਦੇ ਵਿੱਚ ਨਾ ਏਜੰਟ ਆਪਣੇ ਆਪ ਨੂੰ ਅਖਵਾਉਣਾ, ਬਹੁਤ ਸਾਰੇ ਬੰਦੇ ਕਹਿ ਦਿੰਦੇ ਆ ਕਿ ਜੀ ਅਸੀਂ ਏਜੰਟ ਨਹੀਂ, ਮੈਂ ਕੰਸਲਟੈਂਟ ਆ, ਏਜੰਟ ਕੰਸਲਟੈਂਟ 'ਚ ਫਰਕ ਆ। ਪਰ ਸਰ ਕਹਿੰਦੇ ਨੇ ਇੱਕੋ ਹੀ ਨਾਮ ਹੈ ਏਜੰਟ ਦਾ ਤੇ ਕੰਸਲਟੈਂਟ ਦਾ। ਤੇ ਮੈਂ ਜੋ ਇਹ ਕੰਮ ਕਰ ਰਿਹਾ ਤੇ ਮੈਂ ਬਿਲਕੁਲ ਕਹੂੰਗਾ ਮੈਨੂੰ ਮਾਣ ਵਾਲੀ ਗੱਲ ਆ ਕਿ ਮੈਂ ਇਹ ਕੰਮ, ਰੱਬ ਨੇ ਮੈਨੂੰ ਇਹ ਮੌਕਾ ਦਿੱਤਾ ਇਸ ਕੰਮ ਦਾ ਤੇ ਮੈਂ ਇਹ ਕੰਮ ਕਰ ਰਿਹਾ, ਕਿਉਂਕਿ ਮੈਨੂੰ ਪਤਾ ਮੇਰੇ ਅਸੂਲ ਕੀ ਹੈਗੇ ਆ, ਮੈਨੂੰ ਪਤਾ ਕਿ ਸਾਡੇ ਕੰਮ ਕਰਨ ਦਾ ਤਰੀਕਾ ਕੀ ਹੈਗਾ। ਸੋ ਮੈਂ ਬਹੁਤ ਖੁਸ਼ ਹੈਗਾ ਜੇ ਇਹ ਇੱਕ ਤਰ੍ਹਾਂ ਦੀ ਇਮੀਗ੍ਰੇਸ਼ਨ ਇੰਡਸਟਰੀ ਦੇ ਵਿੱਚ ਆ ਡਿਪ ਮੈਂ ਤਾਂ ਕਹੂੰਗਾ ਆਈ ਆ, ਬੱਚਿਆਂ ਦੇ ਜਿਹੜੇ ਕੀ ਆ ਆਫਿਸ ਦਫ਼ਤਰਾਂ ਦੇ ਵਿੱਚ ਰਸ਼ ਘਟਿਆ, ਸਾਡੇ ਵੀ ਘਟਿਆ ਸਰ ਰਸ਼। ਸੋ ਮੈਂ ਇਹ ਨਹੀਂ ਕਹਿ ਰਿਹਾ ਕਿ ਮੇਰੇ ਇੱਕਦਮ ਰਸ਼ ਵਧਿਆ, ਪਰ ਮੈਂ ਖੁਸ਼ ਪਤਾ ਕਿਉਂ ਆ, ਐਂਡ ਆਫ ਦਾ ਡੇ ਕਿਤੇ ਨਾ ਕਿਤੇ ਜਿਹੜੀ ਕੀ ਆ ਸਾਡੀ ਜਿਹੜੀ ਕੀ ਆ ਜਵਾਨੀ ਦਾਅ ਤੇ ਲੱਗ ਗਈ ਸੀ, ਕਮਿਊਨਿਟੀ ਦਾਅ ਤੇ ਲੱਗ ਗਈ ਸੀਗੀ, ਬੱਚਿਆਂ ਦਾ ਫਿਊਚਰ ਦਾਅ ਤੇ ਲੱਗ ਗਿਆ ਸੀਗਾ। ਸਰ ਉਹਦਾ ਮੈਂ ਬੱਚਿਆਂ ਨੂੰ ਕਹੂੰਗਾ ਸਾਡੇ ਵੀਡੀਓਜ਼ ਦੀ ਤੁਸੀਂ ਕੁਆਂਟੀਟੀ ਦੇਖ ਲਓ, ਪਿਛਲੇ ਸਮੇਂ ਤੋਂ ਘੱਟ ਗਈ ਸੀਗੀ। ਸੋ ਸਭ ਨੂੰ ਪਤਾ ਵਾ ਕਿਉਂਕਿ ਨਾ ਅਸੀਂ ਹਰ ਵੀਡੀਓ 'ਚ ਕਹਿਣਾ ਸ਼ੁਰੂ ਕਰਤਾ ਸੀ ਕਿ ਹੰਡਰਡ ਪਰਸੈਂਟ ਵੀਜ਼ਾ ਜਿਹੜਾ ਕਿ Canada ਨੇ ਦੇਣਾ ਸ਼ੁਰੂ ਕਰਤਾ। ਸਰ ਅੱਜ ਜਿੰਨੀਆਂ ਸਾਰੀਆਂ ਮੁਸੀਬਤਾਂ ਬੱਚਿਆਂ ਨੂੰ ਉੱਥੇ ਫੇਸ ਕਰਨੀਆਂ ਪੈਂਦੀਆਂ ਨਾ, ਜੇ Canada ਸਰਕਾਰ ਨੂੰ ਮੈਂ ਕਸੂਰਵਾਰ ਕਵਾਂ ਤੇ ਗਲਤ ਨਹੀਂ ਹੋਊਗਾ। Canada ਸਰਕਾਰ ਦਾ ਕਸੂਰ ਪਤਾ ਕਿੰਨਾ ਸਰ? Canada ਸਰਕਾਰ ਨੇ ਦੋ ਸ਼ਰਤਾਂ ਤੇ ਸਿਰਫ ਵੀਜ਼ਾ ਦੇਤਾ। ਪਹਿਲੀ ਸ਼ਰਤ ਸੀ ਕਿ ਓਵਰਆਲ ਛੇ, ਚਾਹੇ ਇੱਕ ਚੋਂ ਚਾਰ ਬੈਂਡ ਆ, ਮੇਰੇ ਤੋਂ ਵੀ ਬੱਚੇ ਚਲੇ ਗਏ। ਤੇ ਜਾਂ ਦੂਜੀ ਸ਼ਰਤ ਪਤਾ ਕੀ ਸੀ? ਸਾਹ ਚੱਲਦੇ ਹੋਣ। ਸੋ ਜੋ ਮੈਂ ਕਹਿੰਦਾ ਵਾਂ ਕਿ ਉਹਨਾਂ ਨੇ ਦੇਖਿਆ ਹੀ ਨਹੀਂ, ਨਾ ਗੈਪ ਦੇਖਿਆ, ਨਾ ਰਿਫਿਊਜ਼ਲ ਦੇਖੀ, ਨਾ ਕੋਰਸ ਦੇਖਿਆ, ਓਵਰਆਲ ਛੇ ਬੈਂਡ, ਬੱਚੇ ਨੇ ਸਾਲ ਦੀ ਫੀਸ ਦਿੱਤੀ, S D S category file ਆ, ਉਹ ਬੱਚਾ ਅੱਜ Canada ਭੇਜਾ। ਸੋ ਕਹਿੰਦੇ ਨਾ ਪੰਜਾਬੀ ਚੋਂ ਟਰੱਕ ਭਰ ਭਰ ਕੇ ਬੱਚਾ ਉੱਥੇ ਗਿਆ। ਤੇ Canada ਨੇ ਜਿਹੜੀ ਕਿ ਉਹ ਚੀਜ਼ ਆ, ਪਹਿਲੋਂ ਬੱਚਿਆਂ ਨੂੰ ਅਕੋਮੋਡੇਸ਼ਨ 'ਚ ਪ੍ਰੋਬਲਮ ਆਈ, ਉਹ ਤਾਂ ਚਲੋ ਸੌਰਟਡ ਆ। ਫਿਰ ਉਹਨਾਂ ਸਾਰੇ ਬੱਚਿਆਂ ਨੂੰ, ਪਹਿਲੇ ਬੱਚਿਆਂ ਨੂੰ ਫੁੱਲ ਟਾਈਮ Work Permit ਦੀ ਫੈਸਿਲਿਟੀ ਦਿੱਤੀ ਹੋਈ ਸੀ, ਨਵਾਂ ਬੱਚਾ ਕੰਮ ਦੇ ਵਿੱਚ ਨਹੀਂ ਫਿੱਟ ਪੈ ਸਕਿਆ। ਉਹ ਬੱਚਾ ਜਿਹੜਾ ਕਿ ਇਸ ਵੇਲੇ ਮੈਂ ਤਾਂ ਕਹੂੰਗਾ ਜੇ ਪਰੇਸ਼ਾਨ ਹੈਗਾ, ਉਹ ਬੱਚਾ ਪਰੇਸ਼ਾਨ ਆ। ਦੂਜੀ ਇੱਕ ਹੋਰ ਕੈਟਾਗਰੀ Canada 'ਚ ਬੱਚਿਆਂ ਦੀ ਪਰੇਸ਼ਾਨ ਹੈਗੀ ਆ, ਜਿਹਦਾ Work Permit ਹੁਣ ਮੁੱਕਣ ਵਾਲਾ ਸੀਗਾ, ਮਤਲਬ ਹੈਗਾ ਜਾਂ ਮੁੱਕ ਗਿਆ, ਮਤਲਬ ਪੰਜ ਸਾਲ ਉਹਦੇ ਲੰਘ ਚੁੱਕੇ ਆ, PR ਦੇ ਪੁਆਇੰਟ ਨਹੀਂ ਬਣੇ। ਆਹ ਦੋ ਕੈਟਾਗਰੀ ਜਿਹੜੀ ਕੀ ਹੈਗੀ ਆ, ਉੱਥੇ ਬੱਚਾ ਬਹੁਤ ਜ਼ਿਆਦਾ ਜਿਹੜਾ ਕਿ ਇਸ ਵੇਲੇ ਪਰੇਸ਼ਾਨ ਆ। ਤੇ ਅੱਜ ਮੈਂ ਦੱਸ ਵੀ ਦਵਾਂ, Canada ਪਰਸਨਲੀ ਵਿਜ਼ਿਟ ਵੀ ਕੀਤਾ, ਇੰਸਟਾਗ੍ਰਾਮ ਤੇ ਰੀਲਸ ਵੀ ਬਣਾਈਆਂ। ਤੇ ਅੱਜ ਮੈਂ ਸਾਰਾ ਅੱਜ ਇੱਕ ਹੋਰ ਆਪਣੇ ਦਿਲ ਦੀ ਗੱਲ ਕਰ ਦੂੰਗਾ। ਸਾਡੀ ਨਾ ਇੰਸਟਾਗ੍ਰਾਮ ਤੇ ਦੋ ਤਿੰਨ ਰੀਲਸ ਨਾ ਵਾਇਰਲ ਹੋਈਆਂ ਪਈਆਂ, ਕਈ ਲੱਖਾਂ 'ਚ ਚੱਲ ਗਈਆਂ ਫੇਸਬੁੱਕ ਤੇ ਇੰਸਟਾ ਤੇ, ਵਿਦਆਊਟ ਬੂਸਟ ਆਰਗੈਨਿਕ ਚੱਲੀਆਂ।
ਨਾ ਮੈਂ ਪਿਨੈਕਲ ਦਾ ਲੋਗੋ ਲਾਇਆ, ਨਾ ਮੈਂ ਆਪਣਾ ਨਾਮ ਬੋਲਿਆ ਉਹਦੇ ਵਿੱਚ ਕਿ ਮੈਂ ਤੀਰਥ ਸਿੰਘ ਪਿਨੈਕਲ ਤੋਂ ਆ। ਸਰ, ਹੱਲ ਦੱਸਿਆ ਸੀ ਬੱਚੇ ਨੂੰ, ਤੇ ਉਹਦੇ ਵਿੱਚ ਵੀ ਮੈਨੂੰ ਬਹੁਤ ਜ਼ਿਆਦਾ ਕਈ ਵਾਰੀ ਨੈਗੇਟਿਵ ਕਮੈਂਟ ਵੀ ਵੱਜ ਗਏ ਕਿ ਕੀ ਇੱਦਾਂ ਵਾ। ਸਰ, ਉਹ ਜੈਨੂਅਨ ਹੱਲ ਬੱਚਿਆਂ ਨੂੰ ਦੱਸੇ ਸੀ। ਕਿਤੇ ਨਾ ਕਿਤੇ ਮੈਂ ਜੇ ਕਿ ਦੱਸਣਾ ਵੀ ਚਾਹੂੰਗਾ ਕਿ ਇਹ ਚੀਜ਼ ਵੀ ਬਿਲਕੁਲ ਸੱਚਾਈ ਹੈਗੀ ਆ। ਸਾਡੇ ਮੋਸਟ ਆਫ ਦਾ ਕਈ ਬੰਦੇ ਵੀ ਜਿਹੜੇ ਹੈਗੇ ਆ, ਉਹ ਹੱਲ ਨਹੀਂ ਸੁਣਨਾ ਚਾਹੁੰਦੇ, ਕਿਉਂਕਿ ਇਸ ਵੇਲੇ Time ਉਹ ਚੱਲਣ ਦਿਆ ਮਸਾਲਿਆਂ ਦਾ, ਨੈਗੇਟਿਵਿਟੀ ਨਿਊਜ਼ ਦਾ, ਜੋ ਕਿ ਸੋਸ਼ਲ ਮੀਡੀਆ ਤੇ ਦਿਖਾਇਆ ਜਾ ਰਿਹਾ। ਸੋ ਮੈਂ ਕੱਲੇ ਕੱਲੇ ਮੁੱਦੇ ਤੇ ਪਹਿਲੋਂ ਇੱਥੇ ਆਉਣਾ। ਯੈਸ, ਇਹ ਸੱਚਾਈ ਆ ਕਿ ਬੱਚਾ ਇੰਡੀਆ 'ਚ ਜਿਹੜਾ ਇਸ ਵੇਲੇ ਬੈਠਾ, ਜਿਹਨੇ ਜਾਣਾ ਸੀ, ਉਹ ਡਰ ਗਿਆ। ਦੋ ਕੈਟਾਗਰੀਆਂ ਵਾਲੇ ਬੱਚੇ ਪਰੇਸ਼ਾਨ ਜ਼ਰੂਰ ਆ, ਜਿਹਨੂੰ ਹਜੇ Part Time ਕੰਮ ਨਹੀਂ ਲੱਭਾ, ਦੂਜਾ ਜਿਹਦਾ Work Permit ਮੁੱਕ ਰਿਹਾ। ਸਰ, ਓਵਰਆਲ ਦੀ ਗੱਲ ਕਰਾਂ, Canada ਨਜ਼ਾਰੇ ਆ, ਐਵੇਂ ਨਹੀਂ ਲੱਖਾਂ ਆਪਣੀ ਲੱਖਾਂ ਦੀ ਗਿਣਤੀ 'ਚ ਉੱਥੇ ਆਪਣੇ ਪੰਜਾਬੀ ਰਹਿ ਰਹੇ ਆ, ਸਿਰਾ ਲਾਇਆ ਹੋਇਆ, ਵਧੀਆ ਹੈਗਾ। ਸੋ ਗੱਲ ਆ ਕੀ ਆ, ਇਸ ਵੇਲੇ ਸੋਸ਼ਲ ਮੀਡੀਆ ਤੋਂ ਇਨਫਲੂਐਂਸ ਬਹੁਤ ਜ਼ਿਆਦਾ ਆਪਾਂ ਹੋ ਰਹੇ ਆ, ਤੇ ਕਈ ਗੱਲਾਂ ਸੋਸ਼ਲ ਮੀਡੀਆ ਤੇ ਸਹੀ ਵੀ ਹੁੰਦੀਆਂ। ਆਪਾਂ ਵੀ ਇਹ ਸੋਸ਼ਲ ਮੀਡੀਆ ਪਲੇਟਫਾਰਮ ਤੇ ਬੈਠੇ ਆ, ਬਟ ਜ਼ਰੂਰੀ ਨਹੀਂ ਹੁੰਦਾ ਕਿ ਹਰ ਚੀਜ਼ ਨੂੰ ਅਸੀਂ ਸੱਚ ਮੰਨ ਲਈਏ। ਸੋ ਸਾਡਾ ਤਾਂ ਸ਼ੁਰੂ ਤੋਂ ਹਰ ਬੱਚੇ ਨੂੰ ਇਹੀ ਕਹਿਣਾ, ਕੋਈ ਵੀ ਚੀਜ਼ ਹੋਵੇ ਡਬਲ ਚੈੱਕ, ਸਾਡੇ ਵੱਲੋਂ ਕਈ ਡਬਲ ਚੈੱਕ ਜ਼ਰੂਰ ਕਰਿਆ ਕਰੋ ਕਿੱਥੇ, ਐਮਬੈਸੀ ਦੀ ਆਪਣੀ ਸਾਈਟ ਤੇ। ਸੋ ਇੰਨੀ ਵੀ ਸਰ ਨੈਗੇਟਿਵਿਟੀ ਨਹੀਂ ਹੈਗੀ ਜਿੰਨੀ ਕਿ ਸੋਸ਼ਲ ਮੀਡੀਆ 'ਚ ਅਸਲੀ ਦਿਖਾਈ ਜਾ ਰਹੀ ਆ। ਤੇ ਹਾਂ, ਚੀਜ਼ਾਂ ਦਾ ਖਿਆਲ ਰੱਖਣਾ। ਪਰ ਮੈਂ ਜਿਹੜੇ Canada ਨੇ ਜਿਹੜੇ ਸਟੈਪ ਚੱਕੇ ਆ ਨਾ, ਹਰ ਸਟੈਪ ਸ਼ਲਾਘਾਯੋਗ ਆ। ਕਿੱਥੋਂ ਪਹਿਲੇ ਤੋਂ ਲੈ ਲੈਂਦਾ, ਡਬਲ ਜੀ ਆਈ ਸੀ ਬਹੁਤ ਵਧੀਆ ਕੀਤਾ ਡਬਲ ਜੀ ਆਈ ਸੀ ਨੂੰ ਲੈ ਕੇ। ਕਿਉਂ? ਕਈਆਂ ਨੂੰ ਲੱਗਦਾ ਫਾਈਨੈਂਸ਼ੀਅਲ ਬਰਡਨ। ਉਹ ਯਾਰ, ਉਹ ਤੁਹਾਡੇ ਪੈਸੇ ਤੁਹਾਡੀ ਜੇਬ 'ਚ ਤੁਹਾਡੇ ਬੱਚੇ ਨੂੰ ਮਿਲ ਜਾਣੇ, ਕਿਸੇ ਦੇ ਮੂਹਰੇ ਹੱਥ ਅੱਡਣ ਦੀ ਤੁਹਾਡੇ ਬੱਚੇ ਨੂੰ ਲੋੜ ਨਹੀਂ ਹੈਗੀ। ਸਪਾਊਸ ਵੀਜ਼ਾ ਜਿਹੜੀ ਕਿ ਸਖਤੀ ਦਿਖਾਈ ਆ, ਉਹਦੇ ਤੇ ਵੀ ਬਹੁਤ ਸਾਰੇ ਮਾਪਿਆਂ ਨੇ ਆਪਣੇ ਬੱਚੇ ਗਵਾਤੇ, ਆਪਣੇ ਸਾਰੀ ਉਮਰ ਦੀ ਲੱਖਾਂ ਦੀ ਪੂੰਜੀ ਗਵਾਤੀ। ਤੇ ਸਰ, ਆਪਾਂ ਉਦੋਂ ਵੀ ਯਾਦ ਹੋਵੇ, ਆਪਾਂ ਕਹਿੰਦੇ ਹੁੰਦੇ ਸੀਗੇ ਕਿ ਪੈਸਾ ਆਪਣੇ ਧੀ ਪੁੱਤ ਤੇ ਲਾਓ, ਨਾ ਕਿ ਬਗਾਨੇ ਤੇ ਲਾਓ। ਪਰ Canada ਨੇ ਉਹ ਸਖਤੀ ਕਰਤੀ, ਵਧੀਆ ਹੋ ਗਿਆ ਨਾ, ਕਈ ਘਰਾਂ ਦੀਆਂ ਜ਼ਿੰਦਗੀਆਂ ਬਚ ਗਈਆਂ। ਸੋ ਇਹਨੂੰ ਵੀ ਮੈਂ ਪੋਜ਼ਿਟਿਵ ਮੰਨ ਰਿਹਾ। ਤੀਜੀ ਚੀਜ਼ ਆ ਪੀਪੀਪੀ ਕਾਲਜ, ਜਿਹੜੇ ਉੱਨੀ Colleges ਦਾ ਲਾਇਸੈਂਸ ਕੈਂਸਲ ਹੋਇਆ। ਸਰ, ਇੱਕ ਇਹ ਵੀ ਕੌੜਾ ਸੱਚ ਹੈਗਾ, ਅੱਜ ਜਿਹੜਾ ਸੱਤਰ ਹਜ਼ਾਰ ਬੱਚਾ ਜਿਹੜਾ ਡੇਟਾ ਆ ਰਿਹਾ, ਵੀਡੀਓ 'ਚ ਆ ਰਿਹਾ, ਮੈਂ ਤਾਂ ਕਹਿੰਦਾ ਸੱਤਰ ਹਜ਼ਾਰ ਬੱਚੇ ਦਾ ਆਡਿਟ ਕਰਾ ਲਓ, ਉਹਦੇ 'ਚੋਂ ਮੋਰ ਦੈਨ ਪੰਜਾਹ ਪਰਸੈਂਟ ਬੱਚਾ ਇੰਨਾ ਹੀ ਪੀਪੀਪੀ Colleges ਦਾ ਗ੍ਰੈਜੂਏਟ ਹੋਊਗਾ, ਜਿੱਥੇ ਕਿ ਪਤਾ ਕੀ ਸਰ ਚੱਲਣ ਦਿਆ ਸੀਗਾ। ਮੈਂ ਤਾਂ ਕਹੂੰਗਾ ਕਿ ਮੇਨ ਕੈਂਪਸ ਜਿੱਥੇ ਪੜ੍ਹਾਈ ਆ, ਉਹ ਤਿੰਨ ਕਹਿੰਦਾ ਤਿੰਨ ਦਿਨ ਕਾਲਜ ਆ, ਚਾਰ ਦਿਨ ਆ। ਬੱਚਾ ਇੱਥੇ ਪਤਾ ਕੀ ਕਹਿੰਦਾ ਸੀਗਾ ਸਰ, ਇੱਥੇ ਬੱਚਾ ਖੜੇ ਹੋਣ ਦੀ ਜਗ੍ਹਾ ਨਹੀਂ ਸੀ, ਇੰਨੇ ਛੋਟੇ ਛੋਟੇ Colleges ਸੀ। ਬੱਚਾ ਆਪ ਕਹਿੰਦਾ ਸੀ ਇੱਥੇ ਹੀ ਜਾਣਾ ਜਿੱਥੇ ਸਿਰਫ ਇੱਕ ਦਿਨ ਪੜ੍ਹਨਾ ਪੈਂਦਾ, ਪੈਸੇ ਦੇ ਕੇ ਅਸਾਈਨਮੈਂਟ ਆ। ਸਰ, ਸੱਤਰ ਹਜ਼ਾਰ ਬੱਚੇ ਦੇ ਜੇ ਅੱਜ ਸਟਕ ਆ ਨਾ, ਉਹ ਪੰਜਾਹ ਪਰਸੈਂਟ ਇਸ ਕਾਲਜ ਹੈ, might be more than that. ਇਹੀ ਹੋਇਆ, ਮਤਲਬ ਕਿ ਪੜ੍ਹਾਈ ਤੋਂ ਵੱਜਾ ਸ਼ਾਰਟਕਟ। ਸੋ Canada ਨੇ ਜੇ ਇਹ ਦੇਰ ਸਵੇਰੇ ਡਿਸੀਜਨ ਲਿਆ, ਇਹ ਵੀ ਸ਼ਲਾਘਾਯੋਗ ਆ ਜਿਹੜੇ ਨਵੇਂ ਬੱਚੇ ਗਏ। ਤੇ ਮੈਂ ਤਾਂ ਹਮੇਸ਼ਾ ਜੇ ਹੋਰ ਕਹਿ ਦੇਵਾਂ, ਲੋਕਾਂ ਨੇ ਕਹਿਣਾ ਡਰਾਵਣੀਆਂ ਗੱਲਾਂ ਕਰਨ ਦਿਆ। ਜ਼ਿੰਦਗੀ 'ਚ ਜਿੰਨਾ ਕਿ ਮੈਂ ਅੱਜ ਤੱਕ ਸਿੱਖਿਆ, ਅਗਲੇ ਦੀ ਗਲਤੀ ਤੋਂ ਸਿੱਖ ਲਓ। ਅੱਜ ਇੰਨਾ ਸੱਤਰ ਹਜ਼ਾਰ ਬੱਚਾ ਜਾਂ ਮਾਈਟ ਬੀ ਮੋਰ ਦੈਨ ਬੱਚਾ ਜਾਂ ਘੱਟ ਬੱਚਾ, ਇਹਨਾਂ ਨੇ ਕਿਹੜੀਆਂ ਚੀਜ਼ਾਂ ਦਾ ਸ਼ਾਰਟਕਟ, ਇਹਨਾਂ ਤੋਂ ਕਿਹੜੀ ਕਿਹੜੀ ਗਲਤੀ ਹੋਈ, ਆਪਾਂ ਸਿੱਖ ਲਈਏ। Canada ਨਜ਼ਾਰਾ ਵੀ ਆ ਸਰ, ਅੱਜ ਦੀ ਡੇਟ 'ਚ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਸੋ ਆ ਜਿਹੜਾ ਹੋਰ ਆ ਵਿਜ਼ਟਰ ਵੀਜ਼ਾ ਜਿਹੜਾ ਕਿ Canada ਨੇ ਉਹ ਵੀ ਬੜਾ ਰੂਹ ਨਾਲ ਵੰਡਿਆ, ਤੇ ਉਹ ਵੀ ਜਿਹੜਾ ਹੁਣ ਇਸ ਵੇਲੇ Work Permit ਦੀ ਕਨਵਰਟ ਤੇ ਸਖਤੀ ਕੀਤੀ ਆ, ਇੱਕ ਸਰਵਿਸ ਬੰਦ ਕੀਤੀ, ਉਹ ਵੀ ਸ਼ਲਾਘਾਯੋਗ ਹੈਗੀ ਆ, ਕਿਉਂਕਿ ਸਰ ਆਪਣੀ ਅਸਾਈਲਮ ਹੀ ਇੰਨੀ ਕੁ ਪੈ ਗਈ। ਅਸਾਈਲਮ ਦਾ ਮਤਲਬ ਪਤਾ ਕੀ ਆ? ਸਾਡੀ ਇੰਡੀਆ ਕਮਿਊਨਿਟੀ ਦਾ ਲੈਵਲ ਡਾਊਨ ਜਾਣਾ। ਇਹ ਵੀ ਹੈ ਕਿ ਕਿਉਂਕਿ ਅਸਾਈਲਮ ਦਾ ਮਤਲਬ ਹੈ ਮੈਨੂੰ ਮੇਰੀ ਕੰਟਰੀ ਖਤਰਾ। ਉਹ ਯਾਰ ਇੰਨੀ ਲੱਖਾਂ ਦੇ ਹਜ਼ਾਰਾਂ ਗਿਣਤੀ ਲੱਖਾਂ 'ਚ ਪੈ ਗਈ, ਮਤਲਬ ਕਿ ਇੰਡੀਆ 'ਚ ਕੋਈ ਸੇਫ ਹੀ ਨਹੀਂ। ਸੋ ਇਹ ਚੀਜ਼ਾਂ ਸਿਰਫ ਤੇ ਸਿਰਫ ਸੋਸ਼ਲ ਮੀਡੀਆ ਕਰਕੇ ਜਿਹੜੀਆਂ ਕੀ ਆ, ਮੈਂ ਤਾਂ ਕਹੂੰਗਾ ਹੋਈਆਂ। ਸੋ ਅੱਜ ਵੀ Canada ਓਵਰਆਲ ਜੇ ਪਿਕਚਰ ਦੇਖਾਂ, ਪੜ੍ਹਨ ਵਾਲੇ ਬੱਚੇ ਲਈ, ਲੌਂਗ ਟਰਮ ਫਿਊਚਰ ਡਿਸਾਈਡ ਕਰਨ ਵਾਲੇ ਬੱਚੇ ਲਈ ਬਹੁਤ ਵਧੀਆ। ਸੋ ਮੈਂ ਆਪਣੇ ਭੇਜੇ ਹੋਏ ਬੱਚੇ ਦਿਖਾ ਸਕਦਾ। ਇੱਕ ਪਾਸੇ ਆ ਪੰਜ ਸਾਲ ਪੜ੍ਹੇ ਹੋਏ ਬੱਚੇ ਨੂੰ PR ਵਾਸਤੇ ਔਖਾ, ਇੱਕ ਸਾਲ ਸਾਢੇ ਤਿੰਨ ਸਾਲ ਬੱਚੇ ਨੂੰ ਗਏ ਨੂੰ ਹੋਏ, ਪੜ੍ਹਾਈ ਪੂਰੀ ਕੀਤੀ, Work ਐਕਸਪੀਰੀਅੰਸ, ਇਨਵੀਟੇਸ਼ਨ ਆ ਗਿਆ, ਪਰ ਆਪਣੀ PR ਵਾਸਤੇ ਤੂੰ ਐਲੀਜੀਬਲ, ਆਪਣੇ ਪੇਪਰ ਜਮ੍ਹਾਂ ਕਰਾ। ਸੋ ਮੈਟਰ ਪਤਾ ਕੀ ਕਰਦਾ? ਆਪਾਂ ਪਹਿਲਾ ਕਦਮ ਕਿੱਦਾਂ ਚੱਕਦੇ ਆ, ਆਪਾਂ ਪੜ੍ਹਾਈ ਨੂੰ ਤਵੱਜੋ ਦਿੰਦੇ ਆ ਜਾਂ ਨਹੀਂ ਦਿੰਦੇ ਆ। ਇੱਕ ਹੋਰ ਵੀਡੀਓ ਸਰ ਮੈਂ ਰਿਲੀਜ਼ ਕੀਤੀ ਸੀ ਅੱਜ, ਮੈਂ ਵੀ ਇਹਦੇ 'ਚ ਕਹਿ ਹੀ ਦਵਾਂ, ਜਿਹਦੇ 'ਚ ਨਾ ਇੱਕ ਅਸੀਂ ਇੱਕ ਗੱਲ ਕੀਤੀ ਸੀ ਕਿ ਸਿਰਫ ਕਿ ਬੱਚੇ ਨੂੰ ਲੌਂਗ ਟਰਮ ਵਿਜ਼ਨ ਕੀ ਚਾਹੀਦਾ। ਬੱਚੇ ਦਾ ਲੌਂਗ ਟਰਮ ਵਿਜ਼ਨ ਚਾਹੀਦਾ ਸੈਲਫ ਇੰਪਲੋਇਡ ਜਾਂ ਆਪਣਾ ਬਿਜ਼ਨਸ ਖੋਲ੍ਹਣ ਵਾਲੇ ਪਾਸੇ ਵਾਲਾ ਚਾਹੀਦਾ। ਬੱਚੇ ਨੂੰ ਵਿਜ਼ਨ ਦਿਓ, ਬੱਚੇ ਨੂੰ ਰਾਹ ਦਿਓ। ਉਸ ਵੀਡੀਓ ਦੇ ਵਿੱਚ ਵੀ ਮੈਂ ਤਾਂ ਕਹੂੰਗਾ ਕਾਫੀਆਂ ਨੂੰ ਪਸੰਦ ਨਹੀਂ ਕਿ ਉਹ ਸੁਣਦਾ ਹੀ ਨਹੀਂ ਆਪਣੇ। ਅਸੀਂ ਤਾਂ ਸੁਣਨਾ ਨਹੀਂ ਚਾਹੁੰਦੇ ਜ਼ਿਆਦਾ ਦੇਰ, ਕਿਉਂਕਿ ਹੁਣ ਸਮਾਂ ਪਤਾ ਕਿਹੜਾ ਆ ਗਿਆ ਸਰ? ਰੀਲ ਤੇ ਰੀਅਲ ਲਾਈਫ ਦਾ। ਰੀਲ ਜਿਹੜੀ ਹੈ ਨਾ ਸਰ, ਜੇ ਨੱਬੇ ਸੈਕਿੰਡ ਤੋਂ ਉੱਪਰ ਹੋਵੇ ਉਹ ਚੜ੍ਹਦੀ ਨਹੀਂ ਆ। ਸੋ ਉਹੀ ਸਾਡਾ ਇੱਕ Time ਬਣ ਗਿਆ, ਜੇ ਛੋਟੀ ਗੱਲ ਨੱਬੇ ਸੈਕਿੰਡ 'ਚ ਕੀਤੀ ਤਾਂ ਸਾਨੂੰ ਪਸੰਦ ਆਉਂਦੀ ਆ, ਨਹੀਂ ਤਾਂ ਵੱਡੀ ਜਿਹੜੀ ਗੱਲ ਉਹ ਕਹਿੰਦਾ ਛੱਡ ਯਾਰ ਕੀ ਪਾਵਾਂ, ਚੱਜ ਦੀ ਗੱਲ ਹੀ ਕਿਉਂ ਨਾ ਹੋਵੇ। ਸੋ ਇਸ ਵੇਲੇ ਇਹ ਜਿਹੜਾ ਕਿ ਸਿਸਟਮ ਆ, ਓਵਰਆਲ ਜਿਹੜਾ Canada ਦਾ ਪਿਕਚਰ ਆ, ਅੱਜ ਵੀ ਬੱਚਿਆਂ ਦਾ ਫਿਊਚਰ ਹੈਗਾ। ਪਰ ਫਿਊਚਰ ਪਤਾ ਕਿਹਦਾ ਹੋਊਗਾ? ਜਿਹੜੇ ਬੱਚੇ ਨੇ ਆਪਣੇ ਪੜ੍ਹਾਈ ਨਾਲ ਕੰਪਰੋਮਾਈਜ਼ ਨਹੀਂ ਕੀਤਾ, ਜਿਹੜੇ ਬੱਚੇ ਨੇ Canada ਜਾ ਕੇ ਆਪਣੇ ਕਾਲਜ ਕੋਰਸ ਨਹੀਂ ਚੇਂਜ ਕੀਤੇ। ਹਾਂ, ਇਹ ਵੀ ਦੱਸ ਦਵਾਂ, ਹੁਣ ਕਾਲਜ ਚੇਂਜ ਕਰਨ 'ਚ ਵੀ Canada ਸਖਤੀ ਆ ਰਿਹਾ। ਇਹ ਵੀ ਬੜਾ ਸ਼ਲਾਘਾਯੋਗ ਕੰਮ ਜਿਹੜਾ ਕਿ Canada ਨੇ ਕੀਤਾ। ਮਤਲਬ ਕਿ ਲੌਂਗ ਟਰਮ ਲਈ ਤਾਂ ਬਹੁਤ ਵਧੀਆ, ਪਰ ਜਿਹੜੇ ਬੱਚੇ ਇਸ ਰਾਹ 'ਚੋਂ ਗੁਜ਼ਰ ਗਏ, ਹਾਂ, ਉਹਨਾਂ ਨੂੰ ਇਸ ਵੇਲੇ ਸਫਰ ਹੋਣਾ ਪੈ ਰਿਹਾ। ਇਹ ਵੀ ਜਿਹੜੀ ਕਿ ਸੱਚਾਈ ਜਿਹੜੀ ਕਿ ਇਹ ਬਹੁਤ ਵੱਡੀ ਜਿਹੜੀ ਕਿ ਹੈਗੀ ਆ। ਸੋ ਲੌਂਗ ਟਰਮ ਦੇ ਵਿੱਚ ਜਾਣਾ ਜਾਂ ਨਹੀਂ ਜਾਣਾ, ਸਾਡਾ ਤਾਂ ਵਪਾਰ ਆ, ਜੋ ਸਾਡੀ ਕਿਸਮਤ 'ਚ ਚੱਲਣਾ ਹੈਗਾ। ਸੋ ਅੱਜ ਵੀ ਵਧੀਆ ਜਿਹੜੇ ਜਾਣਾ ਜਿਹਨੇ ਉਹਨੇ ਜਾਣਾ ਹੀ ਆ। ਇੰਸਟਾਗ੍ਰਾਮ ਤੇ ਗਰਾਊਂਡ ਰਿਐਲਿਟੀ ਤੋਂ ਬਹੁਤ ਸਾਰੇ ਬੱਚਿਆਂ ਨੇ ਵੀਡੀਓਜ਼ ਬਣਾਈਆਂ, ਇਮਾਨਦਾਰੀ ਨਾਲ ਬਣਾਈਆਂ, ਉਹ ਰੱਬ ਜਾਣਦਾ। ਜੇ ਬੱਚੇ ਕੋਲ ਕੰਮ ਹੈਗਾ ਉਹਦੀ ਵੀ ਬਣਾਈ, ਨਹੀਂ ਵੀ ਹੈਗਾ ਉਹਦੀ ਵੀ ਬਣਾਈ ਵੀਡੀਓ, ਛੇ ਮਹੀਨੇ ਤੋਂ ਵਿਹਲੇ ਵਾਲੇ ਦੀ ਵੀ ਬਣਾਈ ਆ, ਬੱਚਾ ਜਾਂਦਾ ਪਹਿਲੇ ਹਫਤੇ ਤੋਂ ਕੰਮ ਤੇ ਚੜਿਆ ਉਹ ਵੀ ਆ, ਦੋ ਸਾਲ ਪੜ੍ਹਾਈ ਖਤਮ ਕੀਤੀ ਉਹ ਵੀ ਆ, ਆਪਣਾ ਬਿਜ਼ਨਸ ਕਰ ਰਿਹਾ ਉਹਦੀ ਵੀ ਵੀਡੀਓ। ਸੋ ਆਪ ਡਿਸਾਈਡ ਕਰੋ, ਇੱਕ ਵੀਡੀਓ ਕਦੀ ਵੀ ਡਿਸਾਈਡ ਨਹੀਂ ਕਰ ਸਕਦੀ ਕਿੱਦਾਂ।
ਆ ਵੀਡੀਓ ਥੋੜੀ ਲੰਬੀ, ਪਰ ਅੱਜ ਇੱਕ ਹੋਰ ਐਗਜ਼ਾਮਪਲ ਮੈਂ ਇਹ 'ਚ ਦੇਣੀ ਚਾਹੂੰਗਾ। ਮੈਂ ਆਪਣੇ ਜਿਹਦੇ ਰਿਸ਼ਤੇਦਾਰ ਦੇ ਉੱਥੇ ਘਰ ਗਿਆ, ਫਰੈਂਡ ਸਰਕਲ ਦੇ ਵਿੱਚ ਗੱਲ ਗਿਆ, ਸੋ ਇੱਕ ਗੱਲ ਨਾ ਬੜੀ ਹੁੰਦੀ ਸੀ ਕਿ ਯਾਰ ਇੰਡੀਆ ਨਾ ਹੁਣ ਸੇਫ ਨਹੀਂ ਰਿਹਾ। ਸੋ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਕਿੱਦਾਂ ਕੋਈ? ਕਹਿੰਦੇ ਯਾਰ ਇੰਡੀਆ 'ਚ ਜਦੋਂ ਹੁਣ ਇੱਥੋਂ ਬਾਹਰਲੇ ਜਾਂਦੇ ਆ ਨਾ, ਸੋ ਉਹ ਜਦੋਂ ਏਅਰਪੋਰਟ ਤੇ ਜਾਂਦੇ, ਯਾਰ ਕੋਈ ਕਪਲ ਨਾਲ ਹੋਇਆ ਸੀ, ਬਜ਼ੁਰਗ ਨਿਊਜ਼ੀਲੈਂਡ ਤੋਂ ਗਿਆ, ਸੋ ਉਹਦੇ ਮਗਰ ਗੱਡੀਆਂ ਲੱਗ ਗਈਆਂ, ਯਾਰ ਇੰਡੀਆ ਹੁਣ ਸੇਫ ਨਹੀਂ ਰਿਹਾ। ਸੋ ਮੈਂ ਤਾਂ ਉਹਨਾਂ ਨੂੰ ਕਿਹਾ, ਮੈਂ ਕਿਹਾ ਭਰਾ ਰੋਜ਼ ਹਜ਼ਾਰਾਂ ਫਲਾਈਟਾਂ ਜਾਂਦੀਆਂ, ਲੱਖਾਂ ਲੋਕ ਪੰਜਾਬ ਨੂੰ ਜਾਂਦੇ ਆ, ਦਿੱਲੀ ਅੰਮ੍ਰਿਤਸਰੋਂ ਏਅਰਪੋਰਟਾਂ ਤੋਂ ਘਰ ਜਾਂਦੇ ਆ, ਯਾਰ ਇੱਕ ਖਬਰ ਨਾਲ ਤੁਸੀਂ ਕਿੱਦਾਂ ਕਹਿ ਸਕਦੇ ਕਿ ਇੰਡੀਆ ਸੇਫ ਨਹੀਂ ਰਿਹਾ? ਉਹੀ ਚੀਜ਼ ਮੈਂ ਤੁਹਾਨੂੰ ਅੱਜ ਕਹਿਣਾ ਚਾਹੂੰਗਾ, ਬੱਚਾ ਜਿਹੜਾ ਕਾਮਯਾਬ ਆ ਉਹਦੀ ਵੀਡੀਓ ਤੋਂ ਬਹੁਤ ਘੱਟ ਆ, Time ਹੀ ਨਹੀਂ ਬਣਾਉਂਦਾ ਨਹੀਂ। ਜਿਹੜੇ ਬੱਚੇ ਕੋਲ ਕੰਮ ਨਹੀਂ ਮਿਲਿਆ, ਨਵੇਂ ਬੱਚੇ ਦਾ ਸਿਰਫ ਮੈਂ ਤਾਂ ਕਹੂੰਗਾ ਮਸਾਲਾ ਤੜਕਾ ਜੋ ਸਾਨੂੰ ਪੰਜਾਬੀਆਂ ਨੂੰ ਦੇਖਣ ਦੀ ਖਾਣ ਦੀ ਆਦਤ ਹੈਗੀ ਆ ਸੁਣਨ ਦੀ, ਉਹ ਸਿਰਫ ਦਿਖਾ ਕੇ ਤੁਸੀਂ ਡਿਸਾਈਡ ਨਹੀਂ ਕਰ ਸਕਦੇ ਕਿ ਹਾਂ ਵੀ ਇਸ ਵੇਲੇ Canada ਦਾ ਮਾਹੌਲ ਕੀ ਆ। ਅੱਜ ਸਰ ਪੇਰੈਂਟਸ ਮਿਲ ਕੇ ਗਏ ਆ, ਇੱਕ ਵੀਡੀਓ ਆਪਣੀ ਪਿਛਲੀ ਰਿਲੀਜ਼ ਹੋਈ ਸੀ ਜਦੋਂ ਆਪਾਂ ਗੱਲ ਕੀਤੀ ਸੀ ਨਾ ਆਪਣੇ ਸੈਲਫ ਇੰਪਲੋਇਡ ਵਾਲੀ, ਉਹ ਦੱਸ ਕੇ ਗਿਆ ਜੀ ਉਹਦੇ ਬੱਚੇ ਨੂੰ ਹਜੇ ਚਾਰ ਸਾਲ ਹੋਏ ਗਏ ਨੂੰ, PR ਹੋ ਚੁੱਕਾ, ਦੋ ਘਰ ਲਏ ਹੋਏ ਆ। ਬੱਚੇ ਨੇ ਪੜ੍ਹਦੇ ਪੜ੍ਹਦੇ ਨਾਲ ਹੀ ਪੂਰੀ ਰਿਸਰਚ ਕਰਕੇ ਪੜ੍ਹਾਈ ਤੋਂ ਬਾਅਦ ਵੀ ਉਹਨੇ ਜਿਹੜਾ ਕੀ ਆ ਫਾਈਨੈਂਸ਼ੀਅਲ ਐਡਵਾਈਜ਼ਰ ਦਾ ਆਪਣਾ ਕੰਮ ਸ਼ੁਰੂ ਕੀਤਾ, ਇੰਸ਼ੋਰੈਂਸ ਸੈਕਟਰ ਦੇ ਵਿੱਚ ਕੀਤਾ, ਰੀਅਲਟਰ ਦੇ ਵਿੱਚ ਵੀ ਜਿਹੜਾ ਕਿ ਉਹ ਚੀਜ਼ਾਂ ਦੇ ਵੱਲ ਨੂੰ ਚਲਾ ਗਿਆ। ਸਰ ਦੋ ਘਰ ਲੈ ਕੇ ਬੱਚਾ ਬੈਠਾ ਹੋਇਆ। ਸੋ ਇਦਾਂ ਦੀਆਂ ਨਾ ਇੱਕ ਐਗਜ਼ਾਮਪਲ ਨਹੀਂ ਹੈ, ਕਹੂੰਗਾ ਨਾ ਕਿ ਇੱਕ ਐਗਜ਼ਾਮਪਲ ਅਗਰ ਤੁਹਾਨੂੰ ਦੱਸ ਰਿਹਾ, ਵਾਧੂ ਐਗਜ਼ਾਮਪਲ ਆ।
ਬਹੁਤ ਐਗਜ਼ਾਮਪਲਾਂ ਜੀ।
ਸਿਰਫ ਗੱਲ ਹੈ ਕਿ ਸਹੀ ਚੀਜ਼ ਪੋਜ਼ਿਟਿਵਿਟੀ ਮਤਲਬ ਕਿ ਦੇਖਣ ਨੂੰ। ਮੈਂ ਤਾਂ ਕਹਿੰਦਾ ਉਹਨਾਂ ਵਾਹਿਗੁਰੂ ਨੇ ਸਾਡੇ ਨਾਲ ਉਹ ਕਰਨਾ ਜੋ ਮੇਰੀ ਸੋਚ ਹੈਗੀ ਆ। ਜੇ ਮੈਂ ਚੰਗਾ ਚੰਗਾ ਸੋਚੂੰਗਾ ਮੇਰੇ ਨਾਲ ਆਪ ਹੀ ਚੰਗਾ ਹੋਊਗਾ, ਮੈਂ ਮਾੜਾ ਮਾੜਾ ਸੋਚੂੰਗਾ ਤੇ ਮੇਰੇ ਨਾਲ ਉਹੀ ਚੀਜ਼ ਹੋਊਗੀ। ਸੋ Canada ਸਿਰਫ ਇੱਕੋ ਚੀਜ਼ਾਂ ਕਹਿੰਦਾ, ਅੱਜ ਮੈਂ ਹੋਰ ਤਾਂ ਕਰਦਾ, ਜੇ ਤਾਂ ਆਪਣੇ ਬੱਚੇ ਨੂੰ ਭੇਜਣਾ, ਸਪੈਸ਼ਲੀ ਪਲੱਸ ਟੂ ਵਾਲੇ ਬੱਚੇ ਨੂੰ, ਜੋ ਆਪਾਂ ਹਰ ਵੀਡੀਓ 'ਚ ਕਹਿੰਦੇ ਆ ਰਹੇ ਹਾਂ, ਸ਼ਰਤ ਰੱਖ ਲਓ ਕਿ ਇੱਥੇ Part Time ਕੰਮ ਕਰ, ਕਿੱਥੇ McDonald, K F C, coffee shop, whatever, ਉੱਥੇ ਜਾ ਕੇ ਇਹੀ ਕੰਮ ਜਿਹੜੇ ਕੀ ਆ ਕਰਨੇ ਪੈਣੇ ਹੀ ਹੈਗੇ ਆ। ਕਿਉਂਕਿ ਬੱਚਾ ਵਰਡ ਭੇਡ ਚਾਲ ਜਿਹੜੀ ਗਈ ਸੀ ਨਾ ਕਿ ਬਸ ਪਹੁੰਚ ਜਾਈਏ Canada, ਇੱਦਾਂ ਪੈਕੇਜ ਲੈ ਕੇ ਪਹੁੰਚ ਜਾ, ਉਹ ਬੱਚਾ ਡੈਫੀਨੇਟਲੀ ਤੰਗ ਜ਼ਰੂਰ ਆ। ਨਾ ਸਕਿੱਲ ਹੈਗਾ, ਨਾ ਵਿਲ ਹੈਗੀ ਆ, ਨਾ ਵਿਲ ਆ, ਨਾ ਸਕਿੱਲ ਆ, ਉਹ ਬੱਚਾ ਇਸ ਵੇਲੇ ਬਹੁਤ ਤੰਗ ਆ। ਸੋ ਇਸ ਵੇਲੇ ਉਸ ਬੱਚੇ ਨੂੰ ਲੋੜ ਆ ਵੱਡਾ ਜਿਹਾ ਦਿਲ ਰੱਖਣ ਦੀ, ਜਿਗਰਾ ਰੱਖਣ ਦੀ। ਆ ਸਮਾਂ ਬਦਲ ਜਾਣਾ, ਇਹ ਵੀ ਲੰਘ ਜਾਣਾ। ਜਿਹੜੇ ਪੁਰਾਣੇ ਬੱਚੇ ਵੀ ਮੈਂ ਕਹਿੰਦਾ ਨਾ ਐਗਜ਼ਾਮਪਲਾਂ ਦਿੰਦੀਆਂ ਸੈੱਟ ਹੋਏ ਆ, ਸੈੱਟ ਹੁੰਦੇ ਆ, ਉਹਨਾਂ ਨੇ ਵੀ ਯਾਰ ਇੱਦਾਂ ਸਾਰਿਆਂ ਨੇ ਧੱਕੇ ਖਾਦੇ ਆ, ਸਟਰਗਲ ਕੀਤੀ ਆ। ਕਿਸੇ ਦੀ ਸਟਰਗਲ ਜ਼ਿਆਦਾ, ਕਿਸੇ ਦੀ ਸਟਰਗਲ ਘੱਟ ਆ, ਪਰ ਜ਼ਿੰਦਗੀ 'ਚ ਕਾਮਯਾਬ ਉਹੀ ਹੁੰਦਾ ਜਿਹੜਾ ਲਗਾਤਾਰ ਚੱਲਦਾ ਰਹਿੰਦਾ। ਉਹ ਜਿੱਦਾਂ ਇੱਕ ਸਟੋਰੀ ਵੀ ਸੀਗੀ ਨਾ ਉਹ ਕਛੂ ਕੰਮੇ ਤੇ ਖਰਗੋਸ਼ ਦੀ ਵੀ, ਇੱਕ ਪੇਸ ਤੇ ਚੱਲੀ ਜਾਵਾਂਗੇ ਸਿਰੇ ਲੱਗ ਜਾਂਗੇ, ਹਿੰਮਤ ਛੱਡ ਕੇ ਰੁਕ ਜਾਵਾਂਗੇ ਤੇ ਆਪਾਂ ਜਿਹੜੀ ਕਿ ਉਹ ਰੇਸ ਹਾਰ ਜਾਵਾਂਗੇ। ਤੇ ਉਮੀਦ ਕਰਦਾ ਵਾਂ ਸਾਰੇ ਜਾਣੇ ਇਸ ਨੈਗੇਟਿਵਿਟੀ ਦੌਰ ਦੇ ਵਿੱਚ ਜੇ ਕਿਸੇ ਨੂੰ ਨੈਗੇਟਿਵਿਟੀ ਲੱਗ ਰਹੀ ਹੈ ਨਾ, ਸੋ ਅੱਜ ਵਾਲੀਆਂ ਵੀਡੀਓ ਵੀ ਸੇਵ ਕਰ ਲਓ ਆਪਣੀਆਂ ਬਣਾ ਕੇ ਕਿ ਅੱਜ ਮੈਨੂੰ ਇਹ ਤੰਗੀ ਆ, ਸਾਲ ਬਾਅਦ ਫਿਰ ਵੀਡੀਓ ਬਣਾਇਓ ਕਿ ਦੇਖਿਓ ਕਿ ਤੰਗੀ ਹੈ ਜਾਂ ਨਹੀਂ ਹੈ। Then ਕਹਿੰਦੇ ਜ਼ਿੰਦਗੀ ਦਾ ਨਾਂ ਸਫ਼ਰ ਆ, ਸੋ ਇਸ ਚੀਜ਼ ਨੂੰ ਚੱਲਦੇ ਰਹੀਏ ਤੇ ਜ਼ਰੂਰ ਤੁਸੀਂ ਸਿਰੇ ਜ਼ਰੂਰ ਲੱਗੋਗੇ।
ਜੀ। ਚਲੋ, ਬਹੁਤ ਹੀ ਵਧੀਆ ਤੁਸੀਂ ਜਾਣਕਾਰੀ ਵਿਦਿਆਰਥੀਆਂ ਨੂੰ ਦਿੱਤੀ ਹੈ ਤੀਰਥ ਜੀ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਕੋਈ ਵੀ ਵਿਦਿਆਰਥੀ ਤੀਰਥ ਜੀ ਦੇ ਨਾਲ ਗੱਲ ਕਰਨਾ ਚਾਹਵੇ ਤੇ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ। ਬਹੁਤ ਧੰਨਵਾਦ ਜੀ।